ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pepsunews। ਅੱਜ ਪੁਲਿਸ ਵੱਲੋਂ ਬੁਲਟਾਂ ਤੇ ਸ਼ਿਕੰਜਾ ਕੱਸਦੇ ਹੋਏ ਪਟਾਕੇ ਪਾਉਣ ਵਾਲੇ ਸਲੈਂਸਰਾਂ ਨੂੰ ਉਤਾਰਿਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਟ੍ਰੈਫਿਕ ਮੁਲਾਜ਼ਮ ਮੌਜੂਦ ਸਨ। ਜਾਣਕਾਰੀ ਦਿੰਦੇ ਅਧਿਕਾਰੀਆਂ ਨੇ ਦੱਸਿਆ ਕਿ ਕਈ ਨੌਜਵਾਨਾਂ ਵੱਲੋਂ ਬੁਲਟ ਤੇ ਆਪਣੇ ਸਲੈਂਸਰਾਂ ਨੂੰ ਚੇਂਜ ਕੀਤਾ ਗਿਆ, ਜਿਸ ਨਾਲ ਉਹ ਪਟਾਕੇ ਪਾਉਂਦੇ ਹਨ ਅਤੇ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਕਾਰਵਾਈ ਕਰਦਿਆਂ ਉਹਨਾਂ ਵੱਲੋਂ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਪਾਉਣ ਵਾਲੇ ਸਲੈਂਸਰਾਂ ਨੂੰ ਉਤਾਰ ਕੇ ਉਹਨਾਂ ਨੂੰ ਨਸ਼ਟ ਕੀਤਾ ਗਿਆ। ਇਸ ਮੌਕੇ ਟ੍ਰੈਫਿਕ ਪੁਲਿਸ ਵੱਲੋਂ ਰੋਡ ਰੋਲਰ ਚੜ੍ਹਾ ਕੇ ਉਹਨਾਂ ਨੂੰ ਖਤਮ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਨੌਜਵਾਨਾਂ ਤੇ ਉਹਨਾਂ ਦੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਅੱਗੇ ਤੋਂ ਅਜਿਹਾ ਕੀਤਾ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਆਉਣ ਦੇ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਅੱਜ ਸਲੈਂਸਰ ਨੇ ਜਿਹੜੇ ਉਹ ਰੋੜੀ ਘਟਨਾ?
ਮੇਰਾ ਨਾਮ Sub Inspector Amrik Singh, incharge traffic Bathinda. ਜਿਹੜੇ ਕੁਝ ਸ਼ਰਾਰਤੀ ਅਨਸਰ ਬੁਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ, ਦੂਜੇ ਚੇਂਜ ਕਰਾ ਕੇ ਪਟਾਕੇ ਵਜਾਉਂਦੇ ਸੀ, ਸ਼ੋਰ ਪ੍ਰਦਰਸ਼ਨ ਕਰਦੇ ਸੀ, ਆਮ ਪਬਲਿਕ ਨੂੰ ਡਰਾਉਂਦੇ ਸੀ ਪਟਾਕੇ ਮਾਰ ਮਾਰ ਕੇ, ਉਹਨਾਂ ਦੇ ਸਲੈਂਸਰ ਲਹਾਏ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ।
ਕਿੰਨੇ ਕੁ ਸਲੈਂਸਰ ਨੇ ਜੀ ਇਹ?
ਇਹ ਕੋਈ 10 ਕੁ ਸਲੈਂਸਰ ਉਤਾਰੇ ਹੈਗੇ, ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ। ਜਿੱਥੇ ਵੀ ਕੋਈ ਵੀ ਸਾਨੂੰ ਇਹੋ ਜਿਹਾ ਮੋਟਰਸਾਈਕਲ ਮਿਲਦਾ, ਉਹਨੂੰ ਅਸੀਂ ਨਾਲ ਇੰਪਾਊਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ, ਫਿਰ ਉਹਨੂੰ ਸਲੈਂਸਰ ਚੇਂਜ ਕਰਕੇ ਦੇ।
ਵਾਰ-ਵਾਰ ਜੀ ਇਹੀ ਜੁਰਮ ਫਿਰ ਕਰ ਰਹੇ ਦੁਬਾਰਾ ਤੋਂ ਫਿਰ?
ਦੇਖੋ, ਜਿੰਨੇ ਵਾਰੀ ਕਰੂਗਾ ਅਸੀਂ ਇਹਨੂੰ ਇੰਪਾਊਂਡ ਕਰੀ ਜਾਵਾਂਗੇ। ਜੇ ਫਿਰ ਵੀ ਵਾਰ-ਵਾਰ ਦੋ ਜਾਂ ਚਾਰ ਵਾਰੀ ਕਰੂਗਾ, ਉਹਦੇ ਖਿਲਾਫ ਅਸੀਂ ਲਿਖ ਕੇ ਆਰਟੀਓ ਸਾਹਿਬ ਨੂੰ ਵੀ ਭੇਜਾਂਗੇ, ਇਹਦੇ ਖਿਲਾਫ ਕਾਰਵਾਈ ਕੀਤੀ। ਦੇਖੋ, ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਆਪਦੇ ਨਾਬਾਲਗ ਬੱਚਿਆਂ ਨੂੰ ਜਾਂ ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਮੋਟਰਸਾਈਕਲ ਲੈ ਕੇ, ਲੈ ਕੇ ਜ਼ਰੂਰ ਦਿਓ, ਪਰੰਤੂ ਉਹਦੇ ਬੱਚੇ ਦਾ ਚ ਵੀ ਧਿਆਨ ਰੱਖੋ ਵੀ ਉਹ ਬੱਚਾ ਕੋਈ ਚੇਂਜ ਤਾਂ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ, ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ ਆ। ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ, ਉਹਦੀ ਆਵਾਜ਼ 'ਚ ਫਰਕ ਪੈਂਦਾ, ਨਾਲ ਪਟਾਕੇ ਵੀ ਮਾਰਦਾ। ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ।
ਹੁਣ ਲਗਾਤਾਰ ਚੈਕਿੰਗ ਕੀਤੀ ਜਾਊਗੀ?
ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਸਾਡੀ।